ਹੈਲੋ एवਰੀਵਨ, ਕਿਵੇਂ ਹੋ ਸਾਰੇ? ਅੱਜ ਅਸੀਂ ਨਿਊ ਟੌਪਿਕ ਲੈ ਕੇ ਆਏ ਹਾਂ, ਬਲਿਹਾਰੀ ਕੁਦਰਤ ਵਸਿਆ। ਸਾਡਾ ਟੌਪਿਕ ਇਹ ਹੈ ਕਿ ਪਰਮੇਸ਼ਰ ਪਰਮਾਤਮਾ ਕਿਆ ਨੇਚਰ ਵਿੱਚ ਵਸਦਾ ਹੈ? ਇਹ ਜੋ ਅਸੀਂ ਕੁਦਰਤ ਦੇਖਦੇ ਹਾਂ, ਇਹਦੇ ਵਿੱਚ ਵਸਦਾ ਹੈ ਪਰਮਾਤਮਾ? ਹਾਂ, ਬਿਲਕੁਲ ਵਸਦਾ ਹੈ। ਇਸੇ ਦੇ ਰਿਲੇਟਡ ਸਾਡੀ ਅੱਜ ਇਹ ਵੀਡੀਓ ਹੋਏਗੀ। ਉਹ ਪਰਮਾਤਮਾ ਹਮੇਸ਼ਾ ਮੰਦਿਰ, ਮਸਜਿਦ ਤੇ ਇੱਥੇ ਨਹੀਂ ਹੈਗਾ, ਜਿਵੇਂ ਕਿ ਗੁਰਦੁਆਰਾ ਸਾਹਿਬ, ਇੱਥੇ ਨਹੀਂ ਵਸਦਾ। ਪਰਮਾਤਮਾ ਹਰ ਇੱਕ ਦੇ ਅੰਦਰ, ਕਣ ਕਣ ਵਿੱਚ ਵਸਦਾ ਹੈ। ਉਹ ਹਰੇਕ ਜੀਵ ਦੇ ਅੰਦਰ। ਜਿੱਦਾਂ ਅਸੀਂ ਕੋਈ ਵੀ ਸਬਜ਼ੀ ਖਾਂਦੇ ਹਾਂ, ਫਰੂਟ ਖਾਂਦੇ ਹਾਂ, ਉਹ ਸਾਨੂੰ ਕਿੱਥੋਂ ਮਿਲਦਾ ਹੈ? ਬੀਜ ਤਾਂ ਅਸੀਂ ਲਾਉਂਦੇ ਹਾਂ, ਅਤੇ ਉਹ ਬੀਜ ਅੰਦਰੋਂ ਅੰਦਰ ਕਿੱਦਾਂ ਪੈਦਾ ਹੁੰਦਾ ਹੈ, ਉਹ ਸਿਰਫ ਕਰਦਾ ਪਰਮੇਸ਼ਰ। ਅਤੇ ਅੱਜ ਅਸੀਂ ਇਸੇ ਦੇ ਰਿਲੇਟਡ ਵੀਡੀਓ ਹੋਏਗੀ, ਅਸੀਂ ਤੁਹਾਨੂੰ ਦੱਸਦੇ ਹਾਂ। ਇਹ ਵਾਲਾ ਸਾਡਾ ਇਹ ਵਾਲਾ ਦੱਸਣ ਦਾ ਮਕਸਦ ਸਾਡਾ ਇਹੀ ਹੈ ਕਿ ਇਹ ਆਪਾਂ ਦੇਖ ਰਹੇ ਹਾਂ, ਇਹ ਕਿੱਦਾਂ ਪੈਦਾ ਹੁੰਦਾ। ਜੋ ਵੀ ਆਪਾਂ ਖਾਂਦੇ ਹਾਂ, ਸਬਜ਼ੀਆਂ ਖਾਂਦੇ ਹਾਂ, ਇਹ ਤਾਂ ਆਪਾਂ ਇੱਕ ਛੋਟੇ ਜਿਹੇ ਬੀਜ ਲਾਉਂਦੇ ਹਾਂ ਨਾ, ਅਤੇ ਇਹ ਬੀਜ ਕਿੱਦਾਂ ਪੈਦਾ ਹੁੰਦੇ ਆ, ਇਹ ਸਿਰਫ ਪਰਮਾਤਮਾ ਜਾਣਦਾ ਆ। ਕਈਆਂ ਦੇ ਬੀਜ ਬਹੁਤ ਵਧੀਆ ਪੈਦਾ ਹੋ ਜਾਂਦੇ ਆ, ਫਸਲ ਵਧੀਆ ਹੋ ਜਾਂਦੀ ਹੈ। ਇਹ ਸਿਰਫ ਪਰਮਾਤਮਾ ਦੇ ਹੱਥ ਹੈ। ਜਿੱਦਾਂ ਆਪਾਂ ਆਹ ਮੂਲੀ ਲਾਉਂਦੇ ਹਾਂ, ਦੇਖੋ ਇਹੀ ਪਾਪਾ, ਇਹ ਵਾਲਾ ਜਿੱਦਾਂ ਇਹ ਇਹ ਲਾਉਂਦੇ ਅਸੀਂ ਹੈ ਨਾ, ਕਿੰਨਾ ਇੰਨੀ ਜਿਹੀ ਲਾਉਂਦੇ ਡਲੀ ਹੈ ਨਾ ਲਸਣ ਦੀ, ਤੇ ਇਹ ਫਿਰ ਕਿੱਦਾਂ ਹੋ ਜਾਂਦੀਆਂ, ਜ਼ਿਆਦਾ ਹੋ ਜਾਂਦੀਆਂ।
ਹੂੰ ਆਹੋ। ਏਡੀ ਮੋਟੀ ਬਣ ਜਾਂਦੀ, ਚੀਰਾਂ ਵੀ ਬਣ ਜਾਂਦੀ ਵਿੱਚ ਹੀ, ਨਿੱਕੀਆਂ ਨਿੱਕੀਆਂ ਗੰਢੀਆਂ ਆਲੇ ਦੁਆਲੇ ਸਾਰੇ।
ਹਾਂ, ਇਹ ਇਹ ਸਾਰਾ ਰੱਬ ਦੇ ਹੱਥ ਹੀ ਹੈ ਨਾ, ਪਰਮਾਤਮਾ ਹੀ ਕਰਦਾ।
ਹਾਂ ਹਾਂ, ਬਾਕੀ ਧਰਤੀ ਮਾਤਾ।
ਹੂੰ ਦੇਖੋ ਆਹ ਕਿੱਦਾਂ ਇਹ ਗਾਜਰਾਂ ਹੈਗੀਆਂ, ਅਤੇ ਇਹਨਾਂ ਦੇ ਆਪਾਂ ਛੋਟੇ ਛੋਟੇ ਬੀਜ ਲਾਉਂਦੇ ਹਾਂ, ਆਹ ਗੋਭੀ ਦੇ ਬੀਜ ਲਾਉਂਦੇ ਹਾਂ, ਅਤੇ ਇਹ ਅੰਦਰੋਂ ਅੰਦਰ ਹੀ ਕਿੱਦਾਂ ਇਹਨਾਂ ਦੀ ਉਤਪਤੀ ਹੋ ਜਾਂਦੀ ਹੈ, ਇਹ ਸਿਰਫ ਪਰਮਾਤਮਾ ਦੇ ਹੱਥ ਹੈ। ਇਹਨੂੰ ਕਹਿੰਦੇ ਬਲਿਹਾਰੀ ਕੁਦਰਤ ਵਸਿਆ।
ਅਮਰੂਦ ਖਾਂਦੇ ਹਾਂ ਅਸੀਂ, ਫਿਰ ਫਲ ਫਰੂਟ ਖਾਈਦੇ, ਸਬਜ਼ੀਆਂ ਖਾਈਦੀਆਂ। ਇਹ ਨੇਚਰ, ਇਹ ਪਰਮਾਤਮਾ ਆ। ਜਿਹੜੇ ਕਹਿੰਦੇ ਨਾ ਕਿ ਪਰਮਾਤਮਾ ਨਹੀਂ ਹੈ, ਉਹ ਇਸ ਨੇਚਰ ਨੂੰ, ਕੁਦਰਤ ਨੂੰ ਦੇਖ ਸਕਦੇ ਆ ਕਿ ਪਰਮਾਤਮਾ ਹੈ ਕਿ ਨਹੀਂ। ਜਿੱਦਾਂ ਆਹ ਫੁੱਲ ਦੇਖ ਲਓ, ਅਸੀਂ ਇਹ ਫੁੱਲਾਂ ਨੂੰ ਰੰਗ ਦੇ ਸਕਦੇ ਹਾਂ? ਨਹੀਂ ਦੇ ਦੇ ਸਕਦੇ। ਇਸ ਫੁੱਲਾਂ ਨੂੰ ਰੰਗ ਸਿਰਫ ਪਰਮਾਤਮਾ, ਕੁਦਰਤ ਹੀ ਦੇ ਸਕਦੀ ਹੈ। ਜਿਹੜੇ ਕਹਿੰਦੇ ਨੇ ਕਿ ਪਰਮਾਤਮਾ ਨਹੀਂ ਹੈ, ਉਹਨਾਂ ਲਈ ਆਹ ਵੀਡੀਓ ਹੈ।
ਚਾਹੀਦੇ ਬੂਟੇ ਲਾਓ ਨਾ।
ਆਹੋ, ਇੱਧਰ ਇੱਕ ਇੱਥੇ ਲਾਇਆ, ਉਹ ਵੱਢਿਆ।
ਇਹ ਸੀਗੀ ਨੇਚਰ ਦੇ ਰਿਲੇਟਡ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਜੀ। ਫਿਰ ਅਸੀਂ ਇਸ ਦੇ ਰਿਲੇਟਡ ਹੋਰ ਨਿਊ ਵੀਡੀਓ ਲੈ ਕੇ ਆਵਾਂਗੇ ਕੁਦਰਤ ਦੇ ਰਿਲੇਟਡ। ਇਹ ਵੀਡੀਓ ਦਾ ਮਕਸਦ ਇਹ ਸੀਗਾ ਕਿ ਮੇਰੀਆਂ ਜਿਹੜੀਆਂ ਵੀ ਪਿਛਲੀਆਂ ਵੀਡੀਓ ਸੀਗੀਆਂ, ਉਹ ਸਿਰਫ ਗੁਰਬਾਣੀ ਦੇ ਰਿਲੇਟਡ ਸੀਗੀਆਂ। ਇਹਦਾ ਮਤਲਬ ਇਹ ਸੀ ਕਿ ਇਹਦਾ ਮੇਨ ਮੋਟਿਵ ਇਹ ਸੀਗਾ ਵੀਡੀਓ ਦਾ ਕਿ ਬਲਿਹਾਰੀ ਕੁਦਰਤ ਵਸਿਆ, ਉਹ ਪਰਮਾਤਮਾ ਕੁਦਰਤ ਵਿੱਚ ਵਸਦਾ ਹੈ। ਜਿੰਨੀ ਅਸੀਂ ਕੁਦਰਤ ਦੀ ਸਾਂਭ ਸੰਭਾਲ ਕਰਾਂਗੇ, ਓਨਾ ਪਰਮਾਤਮਾ ਸਾਡੇ ਤੋਂ ਖੁਸ਼ ਹੁੰਦਾ, ਪ੍ਰਸੰਨ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।